ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਸੋ KAPILSHARMAVLOGS ਦੇ ਵਿੱਚ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸੋ ਅੱਜ ਸਾਡੀ ਟੀਮ ਜਲੰਧਰ ਰੋਡ ਡਿਵਾਈਡਰਾਂ ਦੀ safai ਕਰ ਰਹੀ ਹੈ, ਕਿਉਂਕਿ ਸ਼ਹਿਰ ਦੀ ਇੱਕ ਤਾਂ ਐਂਟਰੀ ਆ, ਸ਼ਹਿਰ ਦੇ ਵਿੱਚ ਜਿਹੜੇ ਵੀ ਬੰਦੇ ਨੇ ਆਉਣਾ ਪਹਿਲਾਂ ਇੱਥੋਂ ਹੀ ਲੰਘ ਕੇ ਜਾਣਾ ਤੇ ਸ਼ਹਿਰ ਦੀ ਖੂਬਸੂਰਤੀ ਇੱਥੋਂ ਹੀ ਪਹਿਲਾਂ ਦਿਖਣੀ ਹੈ। ਇਸ ਕਰਕੇ ਸਾਡੀ ਟੀਮ ਲੱਗੀ ਹੋਈ ਹੈ ਕਿ ਆਪਾਂ ਇਹਨੂੰ ਡਿਵਾਈਡਰਾਂ ਨੂੰ ਸੋਹਣਾ ਬਣਾਈਏ ਤੇ ਜਿਹੜਾ ਵੀ ਸਾਡੇ ਸ਼ਹਿਰ 'ਚ ਆਵੇ ਤੇ ਸ਼ਹਿਰ ਦੀ ਸਿਫਤ ਕਰੇ, ਸਾਡੇ ਮੁਲਾਜ਼ਮਾਂ ਦੀ ਤੇ ਸ਼ਹਿਰ ਦੇ ਨੁਮਾਇੰਦਿਆਂ ਦੀ, ਸਾਰਿਆਂ ਦੀ ਸਿਫਤ ਕਰੇ ਕਿ ਵਾਕਈ ਟੀਮ ਕੰਮ ਕਰ ਰਹੀ ਹੈ। ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਜੀ, ਸਾਡੀ ਟੀਮ ਲੱਗੀ ਹੋਈ ਹੈ ਜੀ, ਪੂਰੇ ਇਮਾਨਦਾਰੀ ਨਾਲ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ। ਦੇਖੋ ਜੀ, ਆਹ ਡਿਵਾਈਡਰ ਦੀ ਆਪਾਂ safai ਕਰ ਚੁੱਕੇ ਹਾਂ, ਜਿੱਥੋਂ ਬੱਸਾਂ ਅੰਦਰ ਵੜਦੀਆਂ ਵਾ ਉਹਦੀ safai ਅਸੀਂ ਕਰ ਚੁੱਕੇ ਹਾਂ। ਸੋ ਆਹ ਟੀਮ ਸਾਡੀ ਹੁਣ ਲੱਗੀ ਹੋਈ ਆ ਥਾਣੇ ਦੇ ਸਾਹਮਣੇ, ਬਿਲਕੁਲ safai ਦਾ ਕੰਮ ਚੱਲ ਰਿਹਾ। ਤੇ ਸਾਡੇ ਇੰਸਪੈਕਟਰ ਸਾਹਿਬ ਵੀ ਸਾਡੇ ਨਾਲ ਨੇ, ਸਾਡੀ ਟੀਮ ਦੇ ਨਾਲ ਕੰਮ ਕਰ ਰਹੇ ਨੇ। ਸਾਡੀ ਪੂਰੀ ਟੀਮ ਲੱਗੀ ਹੋਈ ਹੈ। ਸੋ ਕਹਿੰਦੇ ਜਿੱਥੇ safai ਆ ਉੱਥੇ ਖੁਦਾਈ ਆ। ਸੋ ਆਪਣੇ ਆਲਾ ਦੁਆਲਾ ਸਾਨੂੰ ਆਪ ਵੀ ਸਾਫ਼ ਰੱਖਣਾ ਚਾਹੀਦਾ, ਆਪਣੇ ਘਰਾਂ ਦੇ ਆਲੇ ਦੁਆਲੇ। ਬਾਕੀ ਜਿਹੜੀ ਟੀਮ ਆ ਸਾਡੀ ਉਹ ਕੰਮ ਡੇਲੀ ਕਰ ਹੀ ਰਹੀ ਆ ਸ਼ਹਿਰ ਦੀ ਭਲਾਈ ਵਾਸਤੇ। ਸੋ ਆਪਾਂ ਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਆਪਾਂ ਆਲਾ ਦੁਆਲਾ ਸਾਫ਼ ਰੱਖੀਏ ਤੇ ਆਪਣੇ ਮੁਲਾਜ਼ਮਾਂ ਦਾ ਸਾਥ ਦਈਏ। ਸੋ ਅਸੀਂ ਸ਼ਹਿਰ ਨੂੰ ਖੂਬਸੂਰਤ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਇਹ ਕੰਮ ਇੱਦਾਂ ਹੀ ਚੱਲਦਾ ਰਹੇਗਾ। ਸੋ ਮਿਲਾਂਗੇ ਨਵੇਂ ਵਲੌਗ ਦੇ ਵਿੱਚ। ਸੋ ਜੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਦਿਓ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਮੇਰੇ ਤੁਹਾਨੂੰ ਦੇਖਣ ਨੂੰ ਮਿਲ ਸਕਣ। ਸੋ ਤਦ ਤੱਕ ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ।